ਹੈਲੋ ਦੋਸਤੋ, ਕੀ ਹਾਲ ਚਾਲ ਆ? ਤੇ ਆਪਾਂ ਚੱਲੇ ਆਂ ਅੱਜ ਜਿਹੜਾ ਕਿਹੜਾ ਪਿੰਡ ਆ ਆਪਣਾ?
ਮੰਜਾ ਵਾਲੀ।
ਮੰਜੀ ਵਾਲੀ ਪਿੰਡ ਆ, ਉੱਥੇ ਆਪਾਂ ਵੇਖਣ ਚੱਲੇ ਆਂ ਭੂਤ। ਜੱਗੂ, ਗੁਰਪ੍ਰੀਤ, ਮੈਂ ਹੁਣ ਜਾ ਕੇ ਵੇਖਦੇ ਆ ਤੇ ਮਿਲੂਗਾ ਕਿ ਨਹੀਂ ਮਿਲੂਗਾ, ਇਹ ਹੁਣ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ। ਜੱਗੂ ਕੁਝ ਕਹਿਣਾ ਚਾਹੋਗੇ?
ਮੇਰੇ ਹਿਸਾਬ ਨਾਲ ਤਾਂ ਇਹ ਝੂਠ ਹੀ ਆ, ਬਾਕੀ ਉੱਥੇ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ।
ਗੋਪੀ ਗੋਪੀ ਹੋਣੀ ਜਰਕੀ ਮਾਰ ਮਾਊਂਟਨ ਡਿਊ ਲੈ ਲੈਨੇ ਇੱਕ, ਬਾਕੀ ਵੇਖਦੇ ਚੱਲ।
ਜਰਕੀ ਮਾਰ। Mountain Dew, Mountain Dew.
ਚਲੋ ਚੱਲੀਏ।
ਜਰਕੀ।
ਬੰਦੇ ਜਿਹੜਾ ਮਾਂ ਤੇ ਮਾਊਂਟਨ ਡਿਊ ਲੈ ਲਈ ਆ। ਆਪਾਂ ਆ ਗਏ ਹੁਣ ਬਟਾਲਾ ਰੋਡ ਤੇ, ਆਪਣੀ ਬਾਈਕ ਚੱਲਣ ਡਈ ਆ, ਆਪਾਂ ਜਾਣ ਡਏ ਆ।
ਚੰਨ ਮਿਲਦਾ ਅੱਜ ਕੱਲ ਕੋਠੇ ਉੱਤੇ ਕੱਲਾ ਚੰਨ ਮਿਲਦਾ।
ਲੋ ਜੀ, ਮਰਿਆ ਹੋਇਆ ਸੱਪ ਮਿਲ ਚੁੱਕਿਆ ਨੂੰ ਰਾਹ 'ਚ। ਬਹੁਤ ਦੁੱਖ ਭਰੀ ਦੁਰਘਟਨਾ। ਗੋਪੀ, ਇਹ ਕੀ ਦਮੋਈ ਆ ਕਿ ਸੱਪ ਆ?
ਦਮੋਈ ਆ।
ਦਮੋਈ ਆ। ਚਲੋ ਚਲ, ਆਪਾਂ ਇਹਨੂੰ ਨਹੀਂ ਮਿਲਣਾ ਸੀ, ਆਪਾਂ ਆਤਮਾ ਲੱਭਣੀ। ਸਾਨੂੰ ਹੋਰ ਕੋਈ ਤੇ ਲੱਭਣੀ। ਸਾਨੂੰ ਪੈਟਰੋਲ ਪੰਪ ਲੱਗਾ, ਉੱਥੇ ਲਾਈਟ ਲੱਭੀ ਆ ਤੇ ਇੱਥੇ ਹੁਣ ਆਪਾਂ ਆਪਣਾ ਥੋੜਾ ਸਮਾਨ ਖੋਲਦੇ ਆ। ਇਹ ਤਾਂ ਗੋਪੀ ਨੂੰ ਪਤਾ। ਇਹ ਕੱਢ ਲੈ ਗੋਪੀ।
ਪਰੇ ਕਰ।
ਗੋਪੀ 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 ਤਾਂਤਰਿਕ ਤਾਂਤਰਿਕ ਆ।
ਪੌਪ ਜੱਡ। ਅੱਜ ਭਲਾ ਵਿਸ਼ਾਲ ਮੈਂ ਕਿੱਥੇ ਗਿਆ, ਤੂੰ ਸੋਚ ਵੀ ਨਹੀਂ ਸਕਦਾ ਮੈਂ ਜਿੱਥੇ ਹੋ ਕੇ ਆਇਆ।
ਗੋਪੀ
ਭੈਣ ਇਹਦਾ ਜਿਹਦਾ ਪਿਕਨਿਕ ਤੇ ਚੱਲੇ ਹੁੰਦੇ ਕੁਰਕੁਰੇ।
ਗੋਪੀ ਕਿ- ਕਿਹੜਾ ਮੰਦਰ ਮਾਰਨਾ ਥੋੜਾ?
ਮੁਲਾਜ਼ਮ ਪਹਿਲੋਂ ਮੁਲਾਜ਼ਮ ਚੱਲੇ ਆ ਵੇਖਣ ਲਈ ਵੀ ਭੂਤ ਮਿਲ।
ਲੈ ਇਹ ਵੇਲੇ ਮੁਲਾਜ਼ਮ ਵੀ ਨਹੀਂ ਬੰਦਿਆਂ ਵੱਲ ਵਹਿੰਦੇ, ਇਹ ਵੇਲੇ ਉਹ ਵੀ ਨਹੀਂ ਬੰਦਿਆਂ ਵੱਲ ਵਹਿੰਦੇ ਕਿ ਬੰਦੇ ਖਲੋਤੇ ਆ, ਕਿਉਂਕਿ ਉਹਨਾਂ ਨੂੰ ਪਤਾ ਮਾਂ ਮੈਂ ਪੜ ਦੇਣਾ
ਆਹੋ,
ਗੋਪੀ, ਕਿਹੜਾ ਮੰਤਰ ਬੋਲਣਾ ਭਲਾ ਆਪਾਂ?
ਮਾਂ ਲਾ ਕੇ ਤਿੰਨ ਪੈਗ ਬੱਲੀਏ, ਤਿੰਨ ਬੰਦੇ ਤਿੰਨ ਪੈਗ ਤਿੰਨ ਹੀ
ਤੇ ਕੰਮ ਖਿੱਚ ਦੇਣਾ ਆਪਾਂ।
ਬਾਕੀ
ਮਾਂ ਸੱਤ ਮਾਂ
ਦੇਖਾਂ,
ਆਹੋ,
ਬਾਕੀ ਬਾਕੀ ਦੱਸਿਓ ਵੀ ਇਹਨੂੰ ਵੀ ਸੱਚੀ ਡਰ ਨਹੀਂ ਲੱਗਦਾ। ਮੈਨੂੰ ਤਾਂ ਹਾਲੇ ਤੱਕ ਮਹਿਸੂਸ ਨਹੀਂ ਹੋ ਗਈ।
ਮੈਨੂੰ ਠੰਡ ਹੀ ਲੱਗ ਜਾਂਦੀ ਹੈ। ਮੈਨੂੰ ਤਾਂ ਓ ਚਿਲ ਚਿਲ ਮੋਡ, ਯੇ ਇੰਜੋਏ।
ਹੈਪੀ ਬਰਥਡੇ।
शाबाश बेटा।
ਹੁਣ ਗੋਪੀ ਨੇ ਵੇਖੀ ਡੋਲ ਦੇ ਇਹ ਵੇਖੀ ਕਰਮਾ, ਇਹ ਕਰਮਾਂ ਚ ਨਹੀਂ ਹੈਗੀ ਵੇਖੀ।
ਫੜ ਲਓ ਹੁਣ, ਹੁਣ ਹੁਣ ਫੜ ਲਓ ਭਰਾ, ਹੁਣ ਔਖਾ ਜੋ, ਹੁਣ ਹੱਥ ਵੀ ਤੇ ਪਾਉਣੀ।
ਮੈਂ ਇੰਜਣ ਖਾਲੀ ਕਰ ਲਾ ਆਪਣਾ।
ਆਹੋ
ਇੰਜਣ ਆਂਦਾ ਖਾਲੀ ਕਰ ਲਾਂ। ਇੰਜਣ ਚ ਹੈ ਕੀ ਪਹਿਲਾਂ ਇਹਦੇ ਚ, ਮੈਨੂੰ ਇਹ ਦੱਸ।
ਆਇਓ ਜੀ।
ਕੀ ਬਾਗ ਇੱਥੇ ਵੀ ਕਹਿੰਦੇ ਹੈਗਾ ਗੋਪੀ ਮੋਲ ਚੱਲ ਇੱਥੇ ਵੀ ਕਹਿੰਦੇ ਬਾਗ ਤੇ ਤੁਹਾਨੂੰ ਵੀਡੀਓ 'ਚ ਨਹੀਂ ਬਾਗ ਦਿਖਣ ਡਿਆ ਹੋਣਾ।
ਪੂਰਾ।
ਗੋਪੀ ਲਾਈਟ ਜਗਾ ਮੜ ਜਾ ਹੁਣ ਬਾਗ ਬੂਗ ਤੇ ਤੁਹਾਨੂੰ ਲੱਭਣ ਨਹੀਂ ਡਿਆ ਹੋਣਾ। ਚਲੋ ਓਦਾਂ ਵੀ ਸੜਕ ਵੇਖ ਕੇ ਸਾਰ ਲਓ। ਆ ਗਏ
ਦਸ ਦਸ ਸੈਂਤੀ ਹੋ ਗਏ।
ਦਸ ਸੈਂਤੀ ਹੋ ਗਏ ਜੀ, ਦਸ ਸੈਂਤੀ ਹੋ ਗਏ। ਅਜੇ ਤੱਕ ਸਾਨੂੰ ਕੁਝ ਲੱਭਣ ਲੁੱਭਣ ਤੇ ਡਿਆ ਨਹੀਂ ਆ। ਬਾਕੀ ਆਪਾਂ ਗਾਂਹ ਨੂੰ ਵੱਧ ਜਾਂਦੇ ਆ ਨਾ। ਇਹ ਪੱਠਾ ਪੱਠਾ ਉਹ ਕੈਮਰੇ 'ਚ ਨਹੀਂ ਦਿਖਣ ਡਿਆ ਯਾਰ।
ਉਹ ਪਠਾ
ਚੱਲ ਕੋਈ ਨਹੀਂ, ਭੱਠਾ ਆ ਗਿਆ ਵੈਸੇ, ਕੈਮਰੇ 'ਚ ਨਹੀਂ ਦਿਖਣ ਡਿਆ, ਹਨੇਰਾ ਵੱਧ ਆ, ਸਾਡਾ ਫੋਨ ਘੱਟ ਆ ਲੋ ਵਾਲਾ।
ਭੱਠੇ ਤੇ ਕਹਿੰਦੇ ਇੱਕ ਚੀਜ਼ ਰਹਿੰਦੀ ਆ, ਭੈਣ ਭੱਠਾ ਨੀ ਦਿਖਾਉਂਦਾ ਤੇ ਦਿਖਾਈਏ ਕਿ ਚੀਜ਼ ਕਿੱਧਰੋਂ ਦਿਖਾਈਏ, ਤੇ ਭੱਠਾ ਨੀ ਲੱਭਣ ਡਿਆ। ਇੰਨੇ ਕਿੱਥੋਂ ਭੂਤ ਵੇਖਣਾ ਕੈਮਰੇ 'ਚ, ਕੈਮਰੇ 'ਚ ਭੂਤ ਕਿੱਥੋਂ ਆਉਣਾ? ਮੇਰੇ ਹਿਸਾਬ 'ਚ ਤਾਂ ਭੈਣ ਚੋਦ ਬੂਟੀ ਨੀ ਇੱਕ ਅੱਧੀ ਆਉਣ ਡਈ ਤੇ ਭੂਤ ਕਿੱਥੋਂ ਆਉਣਾ, ਉੱਤੋਂ ਆਉਣਾ। ਚਲੋ ਜੀ ਆਪਾਂ ਚੱਲੇ ਹੁਣ ਥੋੜ੍ਹਾ ਜਿਹਾ ਉਜੜੇ ਹੋਏ ਭੱਠੇ ਵੱਲ। ਲੈ ਤਾਂ ਹੈ ਨੀ ਗੋਪੀ, ਇੱਕ ਇੱਕ ਚੱਕਰ ਮਾਰ ਆਈਏ ਅੰਦਰੋਂ।
ਹਾਂ
ਨਹੀਂ ਨਹੀਂ,
ਹੈਂ
ਮੈਂ ਕੀ ਕੰਮ
ਉਹ ਕੈਮਰੇ ਕੈਮਰੇ ਲੱਗੇ ਹੁੰਦੇ ਆ।
ਭੱਠੇ ਦੇ
ਹਾਂ, ਉਹ ਕੈਮਰੇ ਲੱਗੇ ਹੁੰਦੇ ਆ ਸੇ ਬੜੇ ਸਾਰੇ ਕੈਮਰੇ ਲੱਗੇ, ਕੈਮਰੇ ਲੱਗੇ ਭੱਠਿਆਂ ਤੇ।
ਉਹ ਇੱਥੇ ਕਿੱਥੇ ਕੈਮਰੇ ਹੋਣੇ ਆ?
ਉਸੇ ਕੋ ਭੱਠੇ ਚੋਰੀ ਹੋਈ ਨਾ, ਉਹ ਸਾਰੇ ਕੈਮਰੇ ਜਾਏ।
ਓਏ ਕੈਂ ਭੱਠਾ ਬੰਦ ਹੋ ਗਿਆ ਵਾ।
ਭੱਠਾ ਬੰਦ ਹੋ ਗਿਆ ਫਿਰ ਤੇ ਏਦਾਂ ਕਰੀਏ, ਮਾਰ ਹੀ ਆਈਏ ਇੱਕ ਚੱਕਰ ਹਨਾ, ਮਾਰ ਆਈਏ ਫਿਰ ਇੱਕ ਚੱਕਰ ਹਨਾ। ਫਿਰ ਮਾਮਾ ਆਡੀਅੰਸ ਨੇ ਕੀ ਵੇਖਣਾ, ਉਹਨਾਂ ਕਹਿਣਾ ਸਾਲੇ ਜਾਣ ਕੇ ਨੀ ਕਿਤੇ ਡਰਦੇ ਮਾਰੇ ਨੀ ਅੰਦਰ ਗਏ। ਉਹਨਾਂ ਨੂੰ ਕੋਈ ਦੱਸੀਏ ਭੈਣ ਚੋ ਆਪਾਂ ਸੌਂਦੇ ਮੜੀਆਂ 'ਚ,
ਜਿਹੜਾ ਗੱਡੀ ਸਾਲੀ
ਉਹ ਨਾ ਗੱਡੀ ਸਾਡੇ ਉੱਤੇ ਚੜ ਜੇ, ਭੂਤ ਲੱਭੇ ਨਾ ਲੱਭੇ ਆਪਾਂ ਭੂਤ ਬਣ ਜਾਈਏ। ਨਹੀਂ ਹੈ ਭੱਠੇ ਦੇ ਹੀ ਆ ਬਸ, ਤੇ ਕਿ ਹੁਣ ਉਹਨਾਂ ਬੂਟੀ ਇੰਨੀ ਹੈ ਕਿ ਉਹ ਨਾ ਭੂਤ ਲੱਭਣ ਦੇ ਚੱਕਰਾਂ 'ਚ ਸਾਨੂੰ ਨਿਉਣ ਲੜਿਆ ਹੋਵੇ ਇੱਥੇ, ਇੱਛਾ ਧਾਰੀ ਬਣੇ ਹੋਈ ਆ ਆਪਾਂ ਇੱਥੇ ਹੀ। ਇੱਥੇ ਤਾਂ ਗੱਲ ਬਣੀ ਹੈ, ਨਹਿਰ ਤੇ ਜਾਂਦੇ ਫਿਰ ਗੋਪੀ ਫਿਰ।
ਯਾਰ ਸਾਨੂੰ
ਮੈਨੂੰ ਨੀ ਲੱਗਦਾ ਇੱਥੇ ਕੋਈ ਹੈਗਾ, ਜਾਂ ਕੀ ਪਤਾ ਪਿੱਛੇ ਬੈਠੀ ਹੋਵੇ ਉਹ ਲੁੱਕ ਕੇ ਹਨਾ, ਉਹ ਕੀ ਪਤਾ ਸਾਡੇ ਤੋਂ ਡਰਨ ਡਈ ਹੋਵੇ।
ਉਹ ਨਾ ਮੋਟਰਸਾਈਕਲ ਦੇ ਮੋਟਰਸਾਈਕਲ ਦੇ ਮਗਰ ਲਮਕੀ ਹੋਏ ਤੇ
ਆਹੋ ਹਨਾ,
ਤੈਨੂੰ ਛ
ਮਾਰ ਲਾ ਜਾਤੀ ਇੱਕ ਵਾਰੀ
ਮੈਨੂੰ ਜੱਫੀ ਪਾਈ ਹੋਵੇ, ਮੈਂ ਵਿਕਰਾਲ ਗਬਰਾਲ ਬਣਿਆ ਵਾਂ।
ਤੈਨੂੰ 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 ਛੜੇ ਬੰਦੇ
ਵੈਸੇ ਗਬਰਾਲ ਕੌਣ ਹੈ ਸਾਡੇ ਚੋਂ?
ਜੱਗੂ।
ਜੱਗੂ, ਜੱਗੂ ਤੂੰ ਗਬਰਾਲ ਹੈ।
ਹੈਂ। ਉਹ ਕਿਰਾਇਆ ਕੌਣ ਹੈ ਫਿਰ?
ਵੈਸੇ ਮੈਂ ਕੈਮਰਾ ਘੁਮਾ ਹੀ ਲਵਾਂ ਕਿਉਂਕਿ ਆਪਾਂ ਬੈਕ ਕੈਮਰਾ ਯੂਜ਼ ਕਰਦੇ ਆ। ਤੇ
ਸਾਡੇ
ਭੱਠੇ ਤੋਂ ਆਪਾਂ ਚੱਲੇ ਵਾਪਸ, ਆਪਾਂ ਚੱਲੇ ਹੁਣ ਨਹਿਰ ਵੱਲ, ਕਿਉਂਕਿ ਉਹਨੂੰ ਭੱਠੇ ਦੇ ਪਤਾ ਕੀ ਗੱਲ ਹੈ, ਪੇਂਡੂ ਏਰੀਆ ਜੇ, ਉਹ ਬਜਟ ਵੀ ਘੱਟ ਆ ਤੇ
ਬਜਟ ਘੱਟ ਹੈ ਸਾਡਾ।
ਗਿਆਰਾਂ
ਲਾਈਟ ਵੀ ਘੱਟ ਆ, ਤੇ ਆਪਾਂ ਨਾ ਉਹ ਨਾ ਇਹ ਭੂਤ ਲੱਭਣ ਦੇ ਚੱਕਰਾਂ 'ਚ ਤੇ ਸਾਨੂੰ ਆਪ ਨੂੰ ਭੂਤ ਬਣਾ ਡਾਂਗਾ ਮਾਰ ਮਾਰ ਆਹ ਆਪ ਨੂੰ ਭੂਤ ਬਣਾਇਆ ਹੋਵੇ।
ਗਿਆਰਾਂ ਦਾ ਟਾਈਮ। ਸਾਡੇ ਘਰ ਦੇ ਸਾਡੇ ਘਰ ਦੇ
ਉਹ ਇਸ ਤੋਂ ਚੰਗਾ ਆਪਾਂ ਨਾ ਨਹਿਰੋਂ ਨਹਿਰ ਹੋ ਜਾਂਦੇ ਆ, ਉੱਥੇ ਜੇ ਕੋਈ ਲੱਭਦਾ ਠੀਕ ਆ।
ਗਿਆਰਾਂ ਵੱਜ ਗਏ ਆ।
ਆਹ ਜਿਹੜੀ ਮਰੀ ਆ, ਜੋ ਵੀ ਮਰਿਆ ਉਹਨੂੰ ਆਪਾਂ ਕਰਤਾ ਕੈਂਸਲ, ਆਪਾਂ ਨਹਿਰੋਂ ਨਹਿਰੀ ਹੋ ਜਾਂਦੇ ਆ, ਉੱਧਰੋਂ ਵੇਖ ਲਾਂਗੇ ਜੇ ਕੋਈ ਭੂਤ ਭਾਤ ਲੱਭਦਾ ਕੁਝ। ਵੈਸੇ ਤਾਂ ਆਪਾਂ ਵੀ ਭੂਤ ਹੀ ਆ ਤੇ ਡਰੋਂ ਸਾਡੇ ਤੋਂ ਡਰਿਆ ਕਰੋ, ਕੋਈ ਚੱਕਰ ਨਹੀਂ।
ਉਹ ਤੋਂ ਬਾਅਦ ਤੈਨੂੰ ਪਤਾ, ਉਹ ਤੋਂ ਬਾਅਦ ਪਤਾ ਨਹੀਂ ਬੰਦੇ ਨਾ ਹੋਣ।
ਹਾਂ ਬੰਦਿਆਂ ਬੰਦਿਆਂ ਦਾ ਕਿਹਾ ਜਾਂਦਾ ਬੰਦੇ ਨਾ। ਹਾਂ ਵੇਖੋ ਪਿੰਡ ਲੋਧੀ ਨੰਗਲ ਚੱਲ ਜਾਣ ਦੇ ਤੇ ਯਾਰ ਨਿੱਕੇ ਸੜਕ ਨੂੰ ਪਾ ਲਿਆ।
ਹਾਂ,
ਇੱਧਰ ਨੀ ਉਹ ਜਿਹੜੀ ਸ਼ੈ ਹੈਗੀ ਉਹ ਇੱਥੇ ਨੀ ਦਿਖੀ, ਬਾਕੀ ਕੋਈ ਪਤਾ ਨੀ ਤੇ ਰਾਹ 'ਚ ਮਿੱਕ ਜੇ ਤਾਂ ਕੋਈ ਪਤਾ ਨੀ ਹੈ, ਚਲੋ ਕੋਈ ਨੀ। ਬਾਕੀ ਗੋਪੀ ਹੋਣਾਂ ਨੇ ਦਾਤਰ ਰੱਖਿਆ ਨਾਲ ਹੀ, ਨਾਲ ਹੀ ਵੱਢ ਕੇ ਗਾਟਾ ਤੇ ਚਲੋ ਜੀ ਭੋਗ ਲਾ ਦੇਣਾ ਆਪਾਂ ਇੱਥੇ।
ਉਹ ਉਹ ਇੱਧਰ ਵੀ ਜਾਣੀ
ਹਾਂ ਲੋਧੀ ਨੰਗਲ ਨੂੰ ਆਪਾਂ ਪਾ ਲਿਆ, ਦਿਖਿਆ ਨੀ ਲੋਧੀ ਨੰਗਲ। ਫਲੈਸ਼ ਹੀ ਫੋਨ ਦੀ ਇਦਾਂ ਦੀ ਆ। ਇਹ ਹੁਣ ਇਹ ਹੈਗਾ ਸੈਮਸੰਗ ਏ ਪੰਦਰਾਂ, ਇਹ ਫੋਨ ਮਤਲਬ ਬਹੁਤ ਵਧੀਆ ਕੁਆਲਿਟੀ ਦੀ ਆ ਰਹੀ ਹੈ। ਰਾਤ ਦੀ ਵੀਡੀਓ ਬਣਾਉਣ ਡੇ ਆ ਆਪਾਂ, ਕੁਝ ਨਹੀਂ ਲੱਭਣ ਡਿਆ, ਲੱਭਣ ਜੋ ਲੱਭਣਾ ਹੈ ਉਹ ਵੀ ਨਹੀਂ ਲੱਭਣ ਡਿਆ ਸਾਨੂੰ।
ਮੈਂ ਇਹ ਪੱਥਰ ਕਰ
ਜੱਗੂ ਤੇ ਆਪਾਂ ਸੀਰੀਅਸ ਆ, ਪਤਾ ਨਹੀਂ ਕੀ ਸਕੂਲ ਹੈ ਕਿ ਮੰਦਰ ਹੈ ਕਿ ਚਰਚ ਹੈ, ਪਤਾ ਨਹੀਂ ਕੀ ਉੱਤੇ ਆ।
ਇਹ ਲੋਧੀ ਨੰਗਲ ਦਾ ਘਰ ਆ।
ਸਰ ਲੋਧੀ ਲੰਗਰ ਲਗਾ ਰਿਹਾ। ਆਪਾਂ ਹੁਣ ਪਤਾ ਨਹੀਂ ਕਿੱਧਰ ਚੱਲੇ ਆ। ਅਸਲ 'ਚ ਨਾ ਸਾਡਾ ਜਿਹੜਾ ਮੇਨ ਬੰਦਾ ਉਹ ਡਰਾਈਵਰ ਸਾਹਿਬ ਗੁਰਪ੍ਰੀਤ ਸਿੰਘ ਮੁੱਛਾਂ ਨੂੰ ਵੱਟ ਦਿੰਦੇ ਹੋਏ, ਇਹ ਕਹਿੰਦੇ ਅੱਜ ਮੁੱਛਾਂ ਨੇ ਬੰਨ ਲਿਆਉਣੀ ਆ, ਅੱਜ ਕੰਮ ਖਿੱਚ ਹੀ ਦੇਣਾ ਆਪਾਂ। ਹਾਂ ਚਲੋ ਜੀ ਮੇਰੇ ਭਰਾ, ਬੜਾ ਟਾਈਮ ਬੀਤ ਚੁੱਕਿਆ, ਆਪਾਂ ਸ਼ਹਿਰ 'ਚ ਆ ਗਏ, ਪਿੰਡ 'ਚ ਆ ਗਏ ਆ। ਸ਼ਹਿਰ ਤਾਂ ਸਾਨੂੰ ਕੋਈ ਲੱਭੀ ਨਹੀਂ, ਲੱਭਣ ਡਏ ਆ, ਬਾਕੀ ਵੇਖਦੇ
ਪਿੰਡ ਵਧੀਆ ਨਾ।
ਹਾਂ।
ਚਲੋ।
ਪਿੰਡ ਦੇ ਲੋਕਾਂ ਨੂੰ ਵੇਖਣ ਡੇ ਸੀ ਵੀ ਘਰੇ ਕਿਤੇ ਚੋਰੀ ਚੋਰੀ ਕਰਨ ਤੇ ਨਹੀਂ ਆਏ, ਜਿੱਦਾਂ ਫਲੈਸ਼ ਹੋਣ ਦੀ ਜਗਾਈ ਆ, ਘਰੇ ਡੰਗਰ ਵੱਛਾ ਚੁੱਕਣ ਆਏ ਹੋਣ ਤੇ ਸਾਨੂੰ ਘੇਰਾ ਪਾਇਆ ਹੋਵੇ।
ਇੱਧਰ ਇੱਧਰ ਆ, ਕੈਪਚਰ ਕਰ, ਕੈਪਚਰ, ਇੱਧਰ ਆ, ਇੱਧਰ
ਅੱਗੇ ਅੱਜ ਕੱਲ੍ਹ ਅੱਗੇ ਪਿੰਡਾਂ 'ਚ ਚੋ ਡੰਗਰਾਂ ਦੀ ਚੋਰੀ ਬੜੀ ਹੋਣ ਡਈ, ਉਹ ਕਿਤੇ ਸਾਨੂੰ ਚੁੱਕਿਆ ਹੋਵੇ, ਫੇਰ ਸਾਲੇ ਡੰਗਰ ਚੁੱਕਣ ਵਾਲੇ ਆ।
ਆ ਕੈਪਚਰ ਕਰਨਾ। ਉਹ ਅੱਧੀ ਰਾਤ ਬੁਰਸ਼ ਡਿਆ ਕਰਨਾ, ਉਹਦਾ ਕੈਪਚਰ ਕਰਨਾ।
ਹਾਂ
ਉਹ ਮੈਂ ਸੀਨ ਲੈਣਾ ਸੀ ਤੇ
ਵੈ ਪਿੰਡ ਵਾਲੇ ਵੇਲੇ ਲੋਕੀ ਸੌਂਦੇ ਨਹੀਂ ਆ, ਸਵੇਰੇ ਟਾਈਮ ਨਾਲ ਉੱਠ ਜਾਂਦੇ ਤੇ ਰਾਤ ਨੂੰ ਦੋ ਤਿੰਨ ਵਜੇ ਤੱਕ ਸੌਂਦੇ ਨਹੀਂ ਆ।
ਆਹੋ
ਆ ਬਲਬ ਜਗਣ ਡਿਆ, ਸਬੂਤ ਦੇਣ ਡਿਆ ਜੇ। ਦੀਨ ਦਿਆਲ ਕਹਿੰਦਾ ਹੁੰਦਾ ਬੱਤੀ ਜਗਣ ਡਈ, ਮੈਂ ਸੱਚ ਬੋਲਣ ਡਿਆ, ਸੱਚ ਕੇ ਸਿਵਾਏ ਕੁਛ ਨਹੀਂ ਬੋਲੂੰਗਾ, ਜੋ ਵੀ ਬੋਲੂੰਗਾ ਸੱਚ ਬੋਲੂੰਗਾ। ਜੀ ਸੁਨਸਾਨ ਰਾਹੋਂ ਮੈਂ ਟਰਾਲੀ ਕਿੱਧਰ ਪਾਉਣਾ, ਕਿੱਧਰ ਹੀ ਉਹ ਮਾਮਾ ਪਤਾ ਵੀ ਹੋਗਾ ਨਹੀਂ।
ਮੈਂ ਕਿਹਾ ਰਾਹ ਇਹ ਨਹੀਂ, ਉਹ ਉੱਤੋਂ ਨਹੀਂ ਜਾਣਾ ਪੈਣਾ
ਇਹਨੂੰ ਕੋਈ
ਓਏ ਆਪਾਂ ਪੈ ਗਏ ਰੋਂਗ ਸਾਈਡ ਤੇ। ਹੁਣ ਗੋਪੀ ਹੋਣੀ ਘੁੰਮੋ, ਗੋਪੀ ਹੋਣੀ ਸਿੰਗਲ ਸੜਕ ਤੋਂ ਲੈਣਗੇ, ਯੂ ਟਰਨ ਲੈਣਗੇ ਗੋਪੀ ਹੋਣੀ।
ਉਹ ਉਹ ਰਾਹ।
ਹਾਂਜੀ ਹਾਂਜੀ ਰਾਹ ਨੂੰ ਲੱਭ ਗਿਆ, ਨਹਿਰ ਨਹੀਂ ਲੱਭੀ, ਰਾਹ ਲੱਭ ਗਿਆ ਨੂੰ। ਬਾਕੀ ਵੇਖੋ ਹੁਣ ਕਿੱਥੇ ਜੀ ਗੋਪੀ ਜਾ ਕੇ ਕੱਢ ਦੇਣਗੇ।
ਬਾਕੀ
ਬਾਕੀ ਫੋਨ ਦੀ ਬੈਟਰੀ ਵੀ ਹੈਗੀ ਆਪਣੇ ਬਾਬਾ ਮੇਰੇ ਕੋਲ ਸੋਲਾਂ ਪਰਸੈਂਟ ਪੂਰੀ ਬੈਟਰੀ ਹੈ, ਕੋਈ ਟੈਨਸ਼ਨ ਨਹੀਂ ਲਓ। ਜਿੱਥੇ ਫੋਨ ਬੰਦ ਹੋ ਗਿਆ ਸਮਝ ਲਓ ਵੀ ਭੂਤ ਲੱਭ ਗਿਆ।
ਇਹਨਾਂ ਤੁਹਾਨੂੰ ਦੱਸ ਸਕਦਾ ਵੀ ਆਪਾਂ ਮਿਹਨਤ ਮਿਹਨਤ ਵਾਲੇ ਬੱਚੇ ਆ, ਤਾਈਓ ਰਾਤ ਨੂੰ ਸ਼ੂਟ ਕਰਦੇ
ਆਹਾ ਹਾ ਮਾਓ ਖੁਸ਼ਵਾ।
ਆ।
ਹਾਂ ਮਿਹਨਤ ਆਪਾਂ ਪੂਰੀ ਕਰਦੇ ਹਾਂ। ਹਾਂ ਵੇਖੋ ਦੌੜ ਲਾਉਣਾ ਆ ਆਪਾਂ ਮੋਟਰਸਾਈਕਲ ਤੇ, ਪੂਰੇ ਮਿਹਨਤ ਵਾਲੇ ਬੱਚੇ ਆ। ਤੇ ਇੱਥੇ ਕਿੱਥੇ ਜੀ ਕਹਿੰਦੇ ਹੁੰਦੇ ਆ, ਬਸ ਇਹੋ ਰਾਹ ਦਿਖਾਇਆ ਸੀ, ਪਰ ਉਹ ਕੱਚਾ ਰਾਹ ਹੀ ਪੱਕਾ ਹੁਣ ਇਹ ਨਹੀਂ ਪਤਾ ਹੁਣ ਪੱਕੇ ਤੇ ਸਾਨੂੰ ਮਿਲਣਾ ਕਿ ਕੱਚੇ ਤੇ ਮਿਲਣਾ ਆ। ਬਾਕੀ ਮਾਹੌਲ ਗਰਮ ਹੋ ਚੁੱਕਿਆ ਹੁਣ, ਨਹੀਂ ਹਵਾ ਠੰਡੀ ਚੱਲਣ ਦੀ, ਮਾਹੌਲ ਹੀ ਗਰਮ ਹੋਇਆ।
ਬਾਕੀ ਅੱਗੇ
ਇਹ ਵੇਖੋ ਹੁਣ ਆ ਗੋਪੀ ਨਹਿਰ ਆ ਗਈ, ਇਹ ਹੁਣ ਗੋਪੀ ਨਹਿਰ ਆ। ਲਓ ਜੀ ਮੇਰੇ ਭਰਾਓ ਜੀ, ਆਪਾਂ ਪੈ ਗਏ ਨਹਿਰੋਂ ਨਹਿਰੇ। ਜਿਹੜੀ ਚੀਜ਼ ਦਾ ਤੁਸੀਂ ਇੰਤਜ਼ਾਰ ਕਰ ਰਹੇ ਹੋ ਉਹ ਚੀਜ਼ ਹੁਣ ਆਪਾਂ ਵੇਟ ਕਰ ਰਹੇ ਹਾਂ ਵੀ ਕਿਹੜੇ ਮੌਕੇ ਸਾਡੇ ਅੱਗੇ ਆਊਗੀ ਜਾਂ ਪਿੱਛੇ ਆਊਗੀ, ਪਤਾ ਨਹੀਂ ਕਿੱਥੋਂ ਆ ਕੇ ਉਹਨੇ ਸਾਨੂੰ ਕਹਿਣਾ ਲਵ you. ਲਓ ਜੀ ਹੁਣ ਬੰਦ ਹੋ ਗਿਆ, ਨਹੀਂ ਨਹੀਂ ਹੈਗਾ ਹੀ ਹੈਗਾ।
ਮੰਮਾ ਨਹਿਰ ਬੜੀ ਡੂੰਗੀ ਆਵੇ, ਉੱਤਰ ਗਿਆ ਨਾ।
ਹੁਣ ਸਾਥ ਛੱਡਣ ਡਿਆ ਉਹ ਮਾਮਾ, ਤੂੰ ਆਪਣਾ ਫੋਨ ਨਹੀਂ ਸਾਥ ਛੱਡਣ ਡਿਆ, ਗੋਪੀ ਸਾਥ ਛੱਡੀ ਜਾਣ ਡਿਆ।
ਗੋ
ਗੋਪੀ ਆਪਣਾ ਮੈਂ ਫਲੈਸ਼ ਬੰਦ ਕੀਤੀ, ਫੋਨ ਦੀ ਬੈਟਰੀ ਲੋ ਨਾ ਹੋ ਜੇ ਤੇ ਤੂੰ।
ਗੋਪੀ ਸ਼ਾਹ ਸ਼ੂਟ ਨਹੀਂ ਆ ਗਈ ਕਿਤੇ ਹੋਈ।
ਗੋਪੀ ਪੂਰੀ ਕੋਸ਼ਿਸ਼ ਕਰ ਰਿਹਾ, ਮੈਨੂੰ ਸ਼ਾਇਦ ਟੈਨਸ਼ਨ ਨਹੀਂ ਆਈ, ਮੈਨੂੰ ਬੰਦਿਆਂ ਦੀ ਟੈਨਸ਼ਨ, ਸਾਲਾ ਕੋਈ ਬੰਦਾ ਨਾ ਟੱਕਰ ਜੇ ਅੱਗੋਂ, ਉਹ ਨਾ ਆਏ ਦੋ ਦੋ ਹੱਥ ਕਰਨੇ ਪੜੇ।
ਲੋ ਜੀ, ਨਹਿਰ ਨਹਿਰ ਦੇ ਨਾਲ ਨਾਲ ਜਾਂਦੇ ਹੋਏ ਆਪਾਂ ਬਹੁਤ ਹੀ ਧਿਆਨ ਦੇ ਨਾਲ, ਕੋਈ ਸੱਪ ਸੱਪ ਨਾ ਲੜ ਜੇ, ਕੱਖ ਨਾ ਲਵਾ ਲਿਓ ਭੈਣ ਦੀ ਢਾਂਗੀ। ਤੇ ਅਜੇ ਤੱਕ ਤੁਹਾਨੂੰ ਕੁਝ ਦਿਖਣ ਨਹੀਂ ਡਿਆ, ਕਿਉਂ ਆਣਾ ਜੱਗੂ?
ਆਹੋ।
ਤੇ ਗੋਪੀ ਪੂਰੇ ਧਿਆਨ ਨਾਲ ਦਾਤਰ ਨੂੰ ਹੱਥ ਪਾਇਆ ਹੋਇਆ, ਜਿੱਦਾਂ ਇਹਨੇ ਦਿਖਣਾ ਉਸੇ ਵੇਲੇ ਕੱਟ ਲਾਉਂਦੀ ਕਰਨਾ ਬਸ।
ਇਹ ਕੱਢਣ ਡਿਆ ਮੈਂ, ਇਹ ਵੀ ਨਹੀਂ ਕੱਢਣ ਦਿੰਦਾ।
ਵੀਡੀਓ ਜਰਾ ਲੰਮੀ ਬਣ ਸਕਦੀ ਆ, ਵੀਡੀਓ ਭਰਾ ਵੱਡੀ ਬਣਨੀ ਹੁਣ, ਚੁੱਪ ਕਰਕੇ ਵੇਖ ਲਿਓ ਭਰਾ, ਉਹ ਟਾਈਮ ਵੀ ਪੂਰਾ ਕਰਨਾ ਕਿ ਨਹੀਂ?
ਆਹੋ।
ਬਾਅਦ ਤੁਸੀਂ ਕਹਿੰਦੇ ਭੈਣ ਜੀ ਵੀਡੀਓ ਨਹੀਂ ਪਾਉਂਦੇ।
ਆਹੋ।
ਚਲੋ ਜੀ, ਆਪਾਂ ਹੁਣ ਆਹ ਪਿੰਡ ਦੇ ਵੈਸੇ ਮੈਂ ਮੇਰੇ ਸਾਹ ਮੈਂ ਦਿਹਾੜੀਆਂ ਵੀ ਲਾਉਂਦਾ ਰਿਹਾ ਹਨਾ।
ਹਲੋ ਨਾ ਬਸ।
ਆਹ ਹੀ ਗੱਲ ਹੈ।
Happy birthday to you.
ਚਲੋ ਜੀ, ਬਹੁਤ
ਨਾ।
ਹੈਂ?
ਕਹਿੰਦੇ ਪਿੱਛੇ ਮੁੜ ਕੇ ਨਹੀਂ ਵੇਖਣਾ ਚਾਹੀਦਾ, ਮੈਂ ਉੱਦਾਂ ਟਾਇਰ ਹੀ ਵੇਖਣ ਡਿਆ ਭਰਾ, ਮੈਂ ਪਿੱਛੇ ਮੁੜ ਕੇ ਨਹੀਂ ਵੇਖਣ ਡਿਆ, ਮੈਂ ਟਾਇਰ। ਲਓ ਜੀ, ਸਾਨੂੰ ਤੇ ਮੇਰੇ ਹਿਸਾਬ ਨਾਲ ਨਹਿਰ ਮੁੱਕ ਜਾਣ ਲੱਗੀ ਉਹਦੇ ਭੈਣ ਚੋ।
ਕਈਆਂ ਵਿੱਚ ਨਾ ਸ਼ਾਇਦ ਕੋਈ ਆ ਜੇ ਨਾ ਤੇ ਦੱਸ ਦਿਓ ਭਰਾ।
ਜੇ ਸਾਨੂੰ ਤਿੰਨਾਂ ਨੂੰ ਕੋਈ ਵੀ ਚੀਜ਼ ਲੱਭਦੀ ਆ, ਕੋਈ ਵੀ ਡੱਡੂ, ਮੱਛੀ, ਕੁਝ ਵੀ ਕੀੜਾ ਮਕੌੜਾ, ਉਸ ਵੇਲੇ ਦੱਸਣਾ, ਉਸ ਵੇਲੇ ਕੈਮਰਾ ਆਉਂਦੀ ਘੁਮਾਉਣ ਦੀ ਕਰਨਾ, ਠੀਕ ਆ। ਅਜੇ ਤੱਕ ਸਾਨੂੰ ਕੋਈ ਪ੍ਰਕਾਰ ਦੀ ਕੋਈ ਜੜੀ ਬੂਟੀ ਨਹੀਂ ਲੱਭਣ ਦੀ। ਬਿੱਲੀ ਦੀ ਆਵਾਜ਼ਾਂ ਆਉਂਦੀਆਂ, ਵੇਖੋ ਤੁਸੀਂ ਸੁਣ ਸਕਦੇ, ਬਿੱਲੀ ਦੀ ਆਵਾਜ਼ਾਂ ਆਉਂਦੀਆਂ, ਬਿੱਲੀ ਦੀ ਆਵਾਜ਼ਾਂ ਤੁਸੀਂ ਪੂਰੀਆਂ ਸੁਣ ਸਕਦੇ, ਵੇਖ ਲਓ ਕਿੰਨੀ ਕਲੀਅਰ ਬਿੱਲੀ ਦੀ ਆਵਾਜ਼ਾਂ। ਲਓ ਜੀ, ਨਹੀਂ ਨਹੀਂ ਡੇਰਾ ਨੂੰ ਜਾਣ ਦੇ, ਮੈਂ ਲਾਸਟ ਆਪਣਾ ਰਾਹ ਰਹਿ ਗਿਆ ਆ।
ਆ ਡੇਰਾ ਰੋਡ ਨੂੰ ਕਿ ਜਾਂ ਬਟਾਲਾ ਰੋਡ ਨੂੰ?
ਆਪਾਂ ਸਿੱਧਾ ਡੇਰਾ ਰੋਡ ਤੇ ਨਿਕਲਣਾ ਆ, ਫਤਿਹਗੜ੍ਹ ਥਾਣੀ ਨਹਿਰੋਂ ਨਹਿਰੀ ਆ ਆਪਾਂ ਜੇ ਵੀ। ਅਮਲੀਆਂ ਦਾ ਕੁਝ ਕਹਿ ਨਹੀਂ ਸਕਦੇ, ਭੂਤ ਭਾਤਿਆਂ ਨੂੰ ਅਜੇ ਪਿੱਛੇ ਤਾਂ ਲੱਭਾ ਨਹੀਂ, ਹੁਣ ਅੱਗੇ ਵੇਖ ਲੈਂਦੇ ਥੋੜਾ ਜਿਹਾ ਜਾ ਕੇ, ਸ਼ਾਇਦ ਕਿਤੇ ਮੋੜ ਤੇ ਬੈਠਾ ਹੋਵੇ, ਟੱਟੀ ਟੁੱਟੀ ਬਹਿਣ ਡਿਆ ਹੋਵੇ, ਗਰਮੀ ਬੜੀ ਆ।
ਆਹ ਖੰਡਰਾਂ ਆਇਆ ਜੋ ਰਾਹ ਚ ਹੋਇਆ ਫਿਰ
ਉਹ ਸਹੀ ਗੱਲ, ਉਹ ਖੰਡਰਾ ਜਿਹਾ ਹੋ ਸਕਦਾ ਈ, ਉਹ ਟੱਟੀ ਟੁੱਟੀ ਬਹਿਣ ਹੁੰਦਾ ਕਈ ਵਾਰ, ਤੈਨੂੰ ਪਤਾ ਕਾਹਲੀ ਆਈ ਹੁੰਦੀ ਹੈ ਹਨੇਰੇ 'ਚ।
ਨਾਲੇ ਉੱਠ ਦਾ ਟਾਈਮ ਹੁੰਦਾ।
ਆਹ। ਵੈਸੇ ਆਪਾਂ ਆ ਵੀ ਟਾਈਮ ਨਾਲ ਗਏ ਆ ਨਾ, ਗਿਆਰਾਂ ਵੱਜ ਗਏ ਕਿ ਨਹੀਂ ਗੋਪੀ?
ਵੱਜ ਗਏ।
ਗਿਆਰਾਂ ਦਾ ਵੀ ਜੀ ਟਾਈਮ ਹੋ ਗਿਆ ਆ ਤੇ ਅਜੇ ਤੱਕ ਕੋਈ ਨਹੀਂ ਬੋਲਣ ਡਿਆ ਕੋਈ ਯਾਰ। ਗੋਪੀ ਸਾਈਡ ਆ, ਅਸਲ 'ਚ ਗੋਪੀ ਡਰਾਈਵਿੰਗ ਕਰਨ ਡਿਆ, ਗੋਪੀ ਦਾ ਪੂਰਾ ਫੋਕਸ ਆ, ਚਾਰੀ ਨਿਗਾਹ। ਉਹ ਮਾਮਾ ਨਹਿਰ ਚ ਨਾ ਲਾ ਦੀ, ਭੂਤ ਲੱਭਣ ਦੇ ਚੱਕਰ ਚ ਲਾਤਾ ਗੱਲ ਚ ਪਾਈ ਹੋਏ।
ਕੀ ਕਹਿਣੇ ਕੋ?
ਗੋਪੀ ਇਹ ਕਿਸੇ ਪ੍ਰਕਾਰ ਦੀ ਕੋਈ ਵੀ ਹਰਕਤ ਤੁਹਾਨੂੰ ਆਇਓ ਅੱਗੇ ਲੈ ਫਰੰਟ ਤੇ ਲੈ
ਹਾਂ।
Wow, beautiful.
ਥੋੜੇ ਥੋੜੇ ਅੱਗੇ ਕਰ।
ਭੂਤ ਤੇ ਲੱਭਣਾ ਨਹੀਂ ਮੇਰੇ ਹਿਸਾਬ ਨਾਲ, ਇੱਕ ਅੱਧੀ ਹੱਡੀ ਹੁੱਡੀ ਹਿੱਲ ਜਾਣੀ। ਸੜਕ ਬਹੁਤ ਵਧੀਆ ਵੇਖੋ, ਕੋਈ ਟੋਆ ਨਹੀਂ ਹੈਗਾ ਕਿਸੇ ਪ੍ਰਕਾਰ ਦਾ, ਬਸ ਨਿੱਕੇ ਨਿੱਕੇ ਖੱਡੇ ਆਉਂਦੇ, ਬਿਲਕੁਲ ਮਿੰਨੀ ਮਿੰਨੀ। ਹਾਏ ਹਾਏ, ਤੈਨੂੰ ਨਹੀਂ ਪਤਾ ਮਾਮਾ, ਜੱਗੂ ਕੋ ਸ਼ਕਤੀਆਂ ਨੇ। ਜੱਗੂ ਭੈਣ ਜੋ ਖੜੇ ਖਲੋਤੇ ਭਸਮ ਕਰ ਦਿੰਦਾ। ਉਹਦੇ ਕੋਲ ਭਸਮਾਸੁਰ ਦੀ ਸ਼ਕਤੀ ਹੈ ਤੇ ਭਸਮ ਉਹ ਆ ਭਸਮਾ ਗਿਰੀ ਆ ਨਾ ਆ ਜੱਗੂ ਗਿਰੀ ਹੈ।
ਆਹੋ। ਮਮਾ ਚ ਫਸਾ ਗਈ ਸੀ ਮੈਂ।
ਆਹੋ, ਇਹਨੇ ਤਪੱਸਿਆ ਕੀਤੀ ਕਿਤੇ ਭਲਾ? ਇਹਨੇ ਜੱਗੂ ਨੇ ਤਪੱਸਿਆ ਕੀਤੀ ਸੀ, ਉੱਚੀ ਪੁਲੀ ਦੇ ਬੈਕ ਸਾਈਡ ਤੇ ਇੱਕ ਨਿੱਕਾ ਜਿਹਾ ਪੱਥਰ ਹੁੰਦਾ ਸੀ, ਉਹਨੂੰ ਸਿਰ ਤੇ ਰੱਖ ਕੇ ਨੇ ਦੋ ਸਾਲ ਤਪੱਸਿਆ ਕੀਤੀ ਇਹਨੇ, ਜਪ ਨਾਮ ਕਰਾਇਆ ਇਹਨੇ ਪੂਰਾ।
ਤੇ ਬਹਿ ਕੇ। ਹਾਂ।
ਹੁਣ ਇਹ ਆਸ਼ੀਰਵਾਦ ਦਿੰਦਾ ਆ ਕੱਲਿਆਂ 'ਚ,
ਗੱਲ ਹੈ।
ਕੱਲੇ ਪਨ ਦਾ ਸ਼ਿਕਾਰ ਕਰਦਾ ਏ। ਇਹ ਜਦ ਇਹਨੇ ਗਾਣਾ ਲਾਇਆ ਹੁੰਦਾ, ਸਾਇਆ ਵੀ ਸਾਥ ਜਬ ਛੋੜ ਜਾਏ ਐਸੀ ਤਨਹਾਈ, ਇਹ ਤਨਹਾਈ 'ਚ ਬੈਠਾ ਹੁੰਦਾ ਬਸ ਉੱਥੇ ਹੀ, ਬਸ ਜਿੱਥੇ ਉਹ ਸਾਇਆ ਸਾਥ ਛੱਡ ਜਾਂਦਾ ਨਾ, ਬਸ ਉੱਥੇ।
ਆਈ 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 ਇੱਥੇ ਆ
ਇੱਥੇ ਲਾਈਟ ਬੰਦ ਕਰਕੇ ਨਾ ਰੱਖ ਇੱਥੇ, ਇੱਥੇ ਮਾਮਾ, ਇੱਥੇ ਇੱਥੇ ਚੋਰੀ ਆ ਬਸ ਬਸ। ਆਹ ਲਾਈਟ ਬੰਦ ਹੁੰਦੀ ਨਾ ਮੋਟਰਸਾਈਕਲ ਬਾਰ ਬਾਰ, ਬਸ ਬਸ। ਲਓ ਜੀ,
ਆ ਵੇ ਇੱਧਰ।
ਭੂਤ ਬੰਗਲੇ ਦੇ ਆਸ-ਪਾਸ ਹੀ ਆਪਾਂ ਤੇ ਕੁਝ ਨਹੀਂ ਸਾਨੂੰ ਨਜ਼ਰ ਆ ਰਿਹਾ।
ਉਹ ਉਹ ਬਾਰੀ ਸਾਡੀ ਕੌਣ?
ਤਾਪਮਾਨ ਜ਼ੀਰੋ ਡਿਗਰੀ।
ਆਹੋ, ਜ਼ੀਰੋ ਸੈਲਸੀਅਸ। ਆਈ ਆਈ।
ਆ ਯਾਰ, ਆਹ ਤਾਂ ਕਿਤੇ ਗੂੰ ਪਿਆ, ਆਹ ਤਾਂ ਫੋਸ ਆ, ਇਹ ਤਾਂ ਟੱਟੀ ਹੈ।
ਇਹ ਤਾਂ ਫੋਸ ਹੈ, ਦਸ ਦਾ ਸੱਪ ਹੈ।
ਹੋਰ ਤਾਂ ਪਤਾ ਨਹੀਂ ਟੱਪਰੀਆਂ ਦਾ ਮੇਲਾ ਤਿਆਰ ਆ, ਉਹ ਜਿਹੜੀਆਂ ਲਾਈਟਾਂ ਜਿਹੀਆਂ ਦਿਖਣ ਡੀਆਂ, ਟੱਪਰੀਆਂ ਦਾ ਮੇਲਾ।
ਹੁਣ ਕੱਲ ਮੇਲੇ ਤੇ।
ਕੱਲ ਮੇਲਾ ਵੇਨੇ ਫਿਰ, ਹੋਰ ਕੀ ਕਰਦੇ ਆ ਹਨਾ, ਕੀ ਕਹਿ ਸਕਦੇ ਆ ਨਾ ਮਹਾਰਾਜ।
ਕਦੋਂ ਆਉਣਾ?
ਭੂਤ ਤੇ ਸਾਨੂੰ ਮਿਲਿਆ ਨਹੀਂ, ਆਪਾਂ ਆ ਗਏ ਹਾਂ ਵਾਪਸ, ਡੇਰਾ ਰੋਡ ਚੜ੍ਹ ਜਾਣ ਲੱਗੇ ਆ। ਭੂਤ ਭਾਤ ਮਿਲਿਆ ਨਹੀਂ ਆ। ਬਾਕੀ ਜਿਹਨੂੰ ਮਿਲੂਗਾ ਉਹ ਸਾਨੂੰ ਦੱਸ ਦਿਓ ਭਰਾ, ਆਪਾਂ ਉੱਥੇ ਪਹੁੰਚ ਜਾਂਗੇ, ਵੇਖ ਲਾਂਗੇ।
ਪਹੁੰਚ ਜਾ।
ਆ ਸਾਨੂੰ ਤਾਂ ਕੁਝ ਲੱਭਾ ਲੁੱਭਾ ਨਹੀਂ। ਆਪਾਂ ਤੇ ਜਿਹੜੀ ਮਾਊਂਟਨ ਡਿਊ ਵੀ ਲਈ, ਉਹ ਵੀ ਜਾ ਕੀ ਭਰਾ, ਮਾਊਂਟਨ ਡਿਊ ਪੀ ਲਈ ਤਾਂ ਨਹੀਂ ਸਾਡੇ ਵਿੱਚ ਤਾਂ ਨਹੀਂ ਹਨਾ ਉਹ, ਕਿਉਂਕਿ ਉਹਦੇ ਵਿੱਚ ਲਿਖਿਆ ਹੁੰਦਾ ਨਾ ਡਰਕੀ ਮਾਕੀ ਜੈ ਹੋ ਸਕਦਾ।
ਆਹੋ।
ਲਓ ਜੀ, ਆਹ ਵੇਖੋ ਜੀ, ਆਪਾਂ ਡੇਰਾ ਰੋਡ ਤੇ ਵਾਪਸ ਆ ਗਏ ਆ। ਆਹ ਪੰਪ ਆ, ਪੰਪ ਦੀ ਲਾਈਟਾਂ ਬੰਦ ਆ, ਸਾਡੀ ਫਲੈਸ਼ ਬੰਦ ਆ।